ਕਿੰਗ ਕੋਬਰਾ, ਕਿਆ ਬਾਤ ਹੈ ਵੀ। ਆਹ ਵਾ ਕਿੰਗ ਇਹ ਆ ਪਾਈਥਨ, ਕਿਆ ਬਾਤ ਹੈ ਵੀ, ਬੜਾ ਤਗੜਾ। ਲੱਗਦਾ ਤਾਂ ਸੀਗਾ ਵੱਡਾ, ਪਰ ਆ world record holder, world tallest living giraffe.
Nice and slow today. Are you going to be nice today? Or be rude? Right? So what I'm doing is bring a little bit of food on my legs. And he's not getting at the food.
Welcome to Australia Zoo. Check ਵੀ ਆ ਗਏ, ਆ ਗਏ ਸਟੀਵ ਇਰਵਿਨ ਵੀ। ਆ ਸਾਰੇ ਪਾਸੇ ਹਰੇਵਾਈ ਹਰੇਵਾਈ ਕੀਤੀ ਹੈ ਇਹਨਾਂ ਨੇ। ਜੰਗਲ ਜਿਹੇ 'ਚ ਬਣਾਈ ਆ ਜੂ, ਮਤਲਬ ਪਾਸੇ ਪਾਸੇ ਸਿਟੀ ਤੋਂ। Australia Zoo, home of the crocodile hunter. ਇਹ ਸਟੀਵ ਇਰਵਿਨ ਦਾ ਮੁੰਡਾ। ਇਧਰਲੇ ਪਾਸੇ ਫੋਟੋ ਵੀ ਲਾਈ ਇਹਨਾਂ ਨੇ। ਆ ਰੋਬਰਟ ਇਰਵਿਨ ਆ ਸ਼ਾਇਦ ਇਹਦਾ ਨਾਂ। ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ। ਇੱਧਰ ਆ ਗਿਆ ਟਿਕਟ ਕਾਊਂਟਰ, ਇੱਧਰਲੇ ਪਾਸੇ ਟਿਕਟ ਲੈਣੇ, ਫਿਰ ਚੱਲਦੇ ਆ ਅੱਗੇ। Welcome to Australia Zoo. ਆਹ ਲੈ ਲਿਆ ਆਪਾਂ ਗਾਈਡ, ਵਿਜ਼ਟਰ ਗਾਈਡ। ਇਹ ਖੋਲ ਕੇ ਵੇਖਦੇ ਆ। ਇਹ ਸਾਰਾ ਬਣਿਆ ਮੈਪ ਤੇ ਕੀ ਕਹਿੰਦੇ ਆ ਮੈਪ ਦੇ ਵਿੱਚ ਜ਼ੂ ਐਂਟਰੈਂਸ ਆ ਰਹੀ ਆ ਤੇ ਐਂਟਰੀ ਐਗਜ਼ਿਟ ਸਾਰਾ ਦੱਸਿਆ। ਹੁਣ ਚੱਲਦੇ ਅੱਗੇ ਅੱਗੇ ਵੇਖਦੇ ਫਿਰ। ਆ ਰਿਹਾ ਕਮੋਡੋ ਡਰੈਗਨ, ਸ਼ੁਰੂ ਦੇ ਵਿੱਚ ਹੀ ਹੁੰਦਾ ਇਹ। ਕਿਰਲੀ ਜੀ, ਵੱਡਾ ਤਗੜਾ ਬਈ ਜਾਨਵਰ। ਕਿਰਲੀ ਹੋਈ ਆ ਵੱਡੀ ਜਿੱਦਾਂ, ਉਹਦੀ ਨਸਲ ਚੋਂ ਹੀ ਆ, ਜਾਂ ਉਹ ਛੋਟੀ ਆ ਇਹਨਾਂ ਦੀ ਨਸਲ ਚੋਂ। ਇਹ ਆ ਗਿਆ ਛੋਟੀਆਂ ਕਿਰਲੀਆਂ, ਆਵੇ ਬੈਠੀਆਂ ਦਿਖਦੀਆਂ ਹੋਣੀਆਂ, ਆਹ ਧੁੱਪ ਸੇਕੀ ਜਾਂਦੀ ਆ। ਆ ਬੈਠੀਆਂ। ਤੇ ਉਹ ਖੂੰਜੇ 'ਚ ਕਿੰਨੀਆਂ ਬੈਠੀਆਂ ਉਧਰਲੇ ਪਾਸੇ। ਵਾਹਵਾ ਤਗੜਾ ਕੰਮ ਆ ਵੀ ਇੱਥੋਂ ਦਾ। ਸਕਿੰਕ, ਸਕਿੰਕ ਹੈ, ਸਕਿੰਕ। ਕਿਰਲੀਆਂ ਜੀਆਂ ਦੀ ਨਸਲ ਹੀ ਆ ਇੱਕ ਹਿਸਾਬ ਦੀ। ਚੈੱਕ ਜੀ। ਇਹ ਔਟਰ, ਇਹ ਦੋ ਤਿੰਨ ਆ, ਇੱਕ ਲੁਕਿਆ ਬੈਠਾ ਵਾ। ਆ ਇੱਕ ਆਹ ਜਾਨਵਰ ਨੂੰ ਵੇਖਣਾ ਆ, ਆਹ ਵਾਲੇ ਨੂੰ। ਤੇ ਇਹ ਉਹ ਸੁੱਤਾ ਪਿਆ, ਉਹ ਮੁੱਢ ਜਿਹੇ ਦੇ ਥੱਲੇ ਨਾ ਜਿਹੜਾ ਲੱਗਾ ਵਾ, ਉਹਦੇ ਥੱਲੇ ਸੁੱਤਾ ਪਿਆ ਵਾ। ਇਹ 1970 ਦੀ ਬਣੀ ਆ, ਉਹ ਲਿਖਿਆ ਐਸਟੈਬਲਿਸ਼ 1970 ਆਸਟ੍ਰੇਲੀਆ ਜੂ। ਇਹ ਰਹੀਨੋਸੌਰਸ, ਰਹੀਨੋ। ਇਹ ਆ ਗਏ ਹੁਣ ਆਪਾਂ ਅਮਰੀਕਨ ਐਲੀਗੇਟਰ ਵਾਲੇ ਪਾਸੇ। ਉਹ ਪਿਆ ਇੱਕ ਧੁੱਪ ਸੇਕਦਾ ਰੱਜ ਕੇ, ਉਹ ਪਿਆ ਇੱਕ, ਇੱਕ ਉਹ ਪਾਣੀ 'ਚ ਬੈਠਾ, ਅੱਗੇ ਤੁਹਾਨੂੰ ਵਿਖਾਉਂਦੇ ਆ। ਉਹ ਰਿਹਾ ਪਾਣੀ ਦੇ ਵਿੱਚ, ਆਰਾਮ ਨਾਲ ਬੈਠਾ ਨਜ਼ਾਰੇ ਲੈਂਦਾ। ਇਹ ਦੋ ਇੱਧਰ ਸੁੱਤੇ ਪਏ, ਧੁੱਪ ਸੇਕੀ ਜਾਂਦੇ ਆ। ਉਹ ਵੇ, ਇਹ ਕਿੱਡੇ ਕਿੱਡੇ ਜਾਨਵਰ ਲੇਕਾਂ 'ਚ ਘੁੰਮਣ ਵਾਲੇ ਆ, ਪੂਰਾ ਪੂਰਾ ਟੋਭਿਆਂ 'ਚ ਰੱਖੇ ਆ ਇਹਨਾਂ ਨੇ। ਇਹ ਮੇਨਲੀ ਨਾ ਜਿੱਦਾਂ ਮਗਰਮੱਛਾਂ ਵਾਲਾ ਹੀ, ਕ੍ਰੋਕੋਡਾਈਲਸ ਵਾਲਾ ਵਾ, ਤੇ ਇਹਦੇ ਕਰਕੇ ਇਹਨਾਂ ਨੇ ਥਾਂ ਥਾਂ ਬਣਾਏ ਵੇ ਆ ਇਹਨਾਂ ਦੇ। ਪਤਾ ਨਹੀਂ ਐਡਾ ਹੁੰਦਾ ਹੋਊਗਾ ਮਗਰਮੱਛ ਕਿ ਨਹੀਂ, ਪਹਿਲੀ ਵਾਰੀ ਵੇਖਣਾ ਐਤਕੀ ਨਹੀਂ। ਇਹ ਥਾਂ ਥਾਂ ਬਣਾਏ ਇਹਨਾਂ ਨੇ।
ਇਹ ਟੋਰਟੋਇਸ।
Shut up, shut up to him, yes. But he can eat meat if he can catch it. And
ਜਿਹਦੇ ਨਾਂ ਤੇ ਜੂ ਹੈ, ਇਰਵਿਨਸ ਟਰਟਲ। ਧੱਕੇ ਨਾਲ ਬਾਹਰ ਕੱਢਣ ਵਾਲਾ ਕੰਮ ਆ ਇੱਦਾਂ, ਲੱਭਦਾ ਨਹੀਂ ਪਿਆ। ਬਹੁਤ ਟਾਈਮ ਵੇਟ ਕੀਤੀ ਵੀ ਉਹ ਆ ਗਿਆ ਬਾਹਰ। ਆਹ ਨਿਕਲਿਆ ਥੱਲੇ। ਇਹ ਰੰਗ ਇਹਦਾ ਚਿੱਟਾ ਵਾ, ਇਰਵਿਨਸ ਟਰਟਲ। ਇਹ ਵੀ ਕਹਿੰਦੇ ਰੱਜ ਕੇ ਧੁੱਪ ਬਹੁਤ ਸੇਕਦੇ ਆ ਨਾ, ਭਾਵੇਂ ਉਹ ਸੁਣੀਦਾ ਵੀ ਸੀ, ਵੀਡੀਓ 'ਚ ਵੀ ਵੇਖੀਦਾ ਸੀ, ਤੇ ਉਹ ਬੈਠਾ ਧੁੱਪ ਸੇਕੀ ਜਾਂਦਾ ਪੂਰਾ ਰੱਜਿਆ, ਐਂ ਲੱਗਦਾ ਜਿੱਦਾਂ ਸਟੈਚੂ ਜਿਹਾ ਬਣਾਇਆ ਹੁੰਦਾ। ਪਤੰਦਰ ਸਾਹ ਵੀ ਨਹੀਂ ਲੈਂਦਾ, ਜਮਾਂ ਹੀ ਨਹੀਂ ਹਿਲਦਾ ਮਾੜਾ ਜਿਹਾ ਵੀ। ਇਹਦਾ ਨਾਂ ਹੈਗਾ ਵਾ ਮੁਸਾਮਨ ਕਰਕੇ ਆ, ਮੌਸਮੈਨ, ਮੌਸਮੈਨ ਕਿ ਮੁਸਾਮਨ, ਇੱਦਾਂ ਮੌਸਮੈਨ ਕ੍ਰੋਕੋਡਾਈਲ। ਆਪਾਂ ਹੁਣ ਵੇਖਣਾ ਕਿ ਵਾਈਪਾ ਐਂਡ ਲੂਸੀ। ਕਹਿੰਦੇ ਆ ਸਾਰਾ ਲਿਖਿਆ ਨੇ, 3 ਮੀਟਰ ਲੌਂਗ ਤੇ 150 ਕਿਲੋ ਤੱਕ ਦਾ ਹੋ ਸਕਦਾ ਇਹ। ਤੇ ਰੈਸਕਿਊ ਇਨ 1988 ਬਾਏ ਸਟੀਵ ਇਰਵਿਨ ਨੇ, ਜਿਹਦੇ ਜੂ ਆ ਉਹਦੇ ਨੇ ਕੀਤਾ। ਤੇ ਇੱਕ ਵਾਰ 'ਚ 70 ਐਗ ਦੇ ਸਕਦਾ। ਕਹਿੰਦੇ ਵੀ ਐਟੀਟਿਊਡ ਜਿਹੜਾ ਗਰਲ ਦਾ ਥੋੜ੍ਹਾ ਜਿਹਾ ਵੱਖਰਾ ਹੀ ਹੈ। ਤੇ ਇਹ ਲੱਭਦੇ ਹੁਣ ਆਪਾਂ ਕਿੱਥੇ ਬੈਠਾ ਵਾਈਪਾ ਐਂਡ ਲੂਸੀ। ਵਾਈਪਾ ਐਂਡ ਲੂਸੀ, ਇੱਕ ਬਾਹਰ ਹੈ, ਇੱਕ ਅੰਦਰ ਆ। ਅੰਦਰ ਹਿਲਦੇ ਇਹ ਵੀ ਨਹੀਂ ਗੇ। ਇਹ ਮਗਰਮੱਛ ਤੀਜੇ ਚੌਥੀ ਜਗ੍ਹਾ ਇਹਨਾਂ ਦੀ ਕਿਸਮ ਵੇਖ ਲਈ, ਸਾਰੇ ਹੀ ਪਤੰਦਰ ਸੁੱਤੇ ਹੀ ਪਏ ਆ। ਆਹ ਹੁਣ ਇਹਨਾਂ ਦੋਵਾਂ ਦੀਆਂ ਤਾਂ ਅੱਖਾਂ ਮੀਚੀਆਂ ਵੀਆਂ ਜਮਾਂ, ਸਮਾਧੀ 'ਚ ਹੀ ਰਹਿੰਦੇ ਆ। ਆਪਦਾ ਭੋਜਨ ਛਕ ਕੇ ਐਨ ਪੂਰੇ ਲੇਟੇ ਮਾਰਦੇ ਪਏ ਆ ਜਮਾਂ ਇੱਕ ਜਗ੍ਹਾ ਟਿਕ ਕੇ, ਹਿਲਦੇ ਨਹੀਂ ਜਮਾਂ ਹੀ। ਪਤਾ ਵੀ ਨਹੀਂ ਲੱਗਦਾ ਵੀ ਹੈਗੇ ਆ ਕਿ ਇਹਨਾਂ ਨੇ ਪੂਰੇ ਸਟੈਚੂ ਜਿਹੇ ਰੱਖੇ ਆ। ਵਿੱਚ ਵਿੱਚ ਕੋਹੜ ਕਿਰਲੇ ਜਿਹੇ ਵੀ ਫਿਰਦੇ, ਇਹਨਾਂ ਦੀ ਛੋਟੀਆਂ ਕਿਸਮਾਂ। ਇੱਕ ਉਹ ਬੈਠਾ ਤੇ ਦੋ ਪਿੱਛੇ ਵੀ ਵੇਖੇ ਸੀਗੇ, ਇਹਨਾਂ ਦੇ ਵਿੱਚੇ ਨਾਲ ਹੀ ਰੱਖੇ ਰੁੱਖੇ ਵੇ ਆ। ਇਹ ਸਾਰੇ ਇਕੱਠੇ ਹੀ ਆ। ਆ ਇਹਨਾਂ ਨੇ ਬੰਦੇ ਨਾਲ ਕੰਪੈਰੀਜ਼ਨ ਲਿਖਿਆ, ਸਾਈਜ਼ ਕੰਪੈਰੀਜ਼ਨ, ਐਡਾ ਵਾ ਫਰਕ ਆ ਬੰਦਾ ਤੇ ਆਹ ਕ੍ਰੋਕੋਡਾਈਲ। ਤੇ ਆਹ ਸਾਲਟ ਵਾਟਰ ਦਾ ਇੱਦਾਂ ਦਾ ਹੁੰਦਾ ਵਾ, ਵੀ ਸ਼ੇਪ ਸਨਾਊਟ, ਤੇ ਆਹ ਅਮਰੀਕਨ ਐਲੀਗੇਟਰ you, ਜਿਹੜੀ ਇਹਦੀ ਚੁੰਝ ਜੀ ਇਹਦੀ ਵੀ ਹੈ, ਇਹਦੀ ਯੂ ਆ। ਇਹੀ ਫਰਕ ਆ ਇਹਨਾਂ ਦਾ, ਅਮਰੀਕਨ ਐਲੀਗੇਟਰ। ਤੇ ਪਤੰਦਰ ਸਾਰੇ ਹੀ ਸੁੱਤੇ ਪਏ ਆ। ਇੱਕ ਉਹ ਪਿਆ ਵਿੱਚ ਇੱਥੇ ਕਿਤੇ ਤੇ ਇੱਕ ਉਹ ਪਿਆ ਇੱਥੇ। ਉਹ ਵੇ, ਸਾਰੇ ਹੀ ਸੁੱਤੇ ਆ, ਪਤਾ ਨਹੀਂ ਸਟੈਚੂ ਹੀ ਵਿਖਾਈ ਜਾਂਦੇ ਆ। ਹਿਲਦਾ ਕੋਈ ਵੀ ਨਹੀਂ, ਜਮਾਂ ਹੀ ਨਹੀਂ ਹਿਲਦਾ ਪਤੰਦਰ, ਜਮਾਂ ਹੀ ਨਹੀਂ। ਦੋ ਇੱਥੇ ਪਏ ਆ। ਆਹ ਵੇ, ਕਿਆ ਬਾਤ ਆ ਜੀ। ਕਹਿੰਦੇ 80 ਮਿਲੀਅਨ ਜਾਂ 80 ਮਿਲੀਅਨ ਈਅਰਸ ਅਗੋ ਜਿਹੜਾ ਧਰਤੀ ਦਾ ਨਕਸ਼ਾ ਇੱਦਾਂ ਸੀਗਾ, ਇੰਡੀਆ ਇੱਥੇ ਸੀਗਾ ਤੇ ਆਸਟ੍ਰੇਲੀਆ ਥੱਲੇ ਆ। Asia, Europe, North America, South America ਸਾਰੇ ਲਿਖੇ ਇਹਨਾਂ ਨੇ। ਅੰਟਾਰਕਟਿਕਾ ਕੋਲੇ ਆਸਟ੍ਰੇਲੀਆ ਸੀਗਾ 80 ਮਿਲੀਅਨ ਈਅਰਸ ਅਗੋ।
ਇਹ ਸਾਰੇ ਅੰਦਾਜ਼ੇ ਹੀ ਆ ਇਹਨਾਂ ਨੇ। ਆ ਡਾਇਨਾਸੋਕਸ ਪਤਾ ਨਹੀਂ ਕੀ ਆ, ਉਹ ਲਿਖਿਆ ਵਾ ਉਹਦੇ ਬਾਰੇ ਵੀ ਇੰਨੇ ਲੰਮੇ ਸੀਗੇ, ਕਦੋਂ ਮਰੇ ਆ, ਸਾਰਾ ਪਤਾ ਨਹੀਂ। ਡਾਈਟ ਵੀ ਇਹਨਾਂ ਦੀ ਪਤਾ ਵੀ। ਕਿਆ ਬਾਤ ਹੈ, ਤਕੜਾ ਹੀ ਕੰਮ ਹੈ। ਆ ਤਸਮਾਨੀਅਨ ਡੈਵਲਸ ਆ ਕਰਕੇ ਇਦਾਂ ਦੀ ਫੋਟੋ ਹੈ। ਕਹਿੰਦੇ ਵੀ ਇਹ 16 ਕਿਲੋਮੀਟਰ ਦਿਨ ਦੇ ਵਿੱਚ ਚੱਲ ਸਕਦਾ ਵਾ ਸਰਚ ਆਫ ਫੂਡ, ਖਾਣ ਪੀਣ ਲੱਭਣ ਦੀ ਤਲਾਸ਼ ਦੇ ਵਿੱਚ 16 ਕਿਲੋਮੀਟਰ। ਇੱਥੇ ਤਾਂ ਸਾਨੂੰ ਇਹ ਨਹੀਂ ਲੱਭਿਆ, ਪਰ ਇਹ 16 ਕਿਲੋਮੀਟਰ ਜ਼ਰੂਰ ਤੁਰ ਪੈਂਦਾ ਦਿਨ ਦੇ ਵਿੱਚ। ਪਤਾ ਨਹੀਂ ਅੱਜ ਵੀ ਨਾ ਕਿਤੇ ਚੱਲ ਗਿਆ ਹੋਵੇ ਛੁੱਟੀ ਲੈ ਕੇ, ਕਹਿੰਦਾ ਹੋਣਾ ਜੂ ਤੋਂ ਛੁੱਟੀ ਲੈ ਕੇ ਚੱਲੀਏ ਅੱਗੇ। ਲੈ ਸ਼ੈਤਾਨ ਕਾ ਨਾਮ ਲਿਆ, ਸ਼ੈਤਾਨ ਹਾਜ਼ਰ। ਆ ਨਿਕਲਿਆ ਚੱਕ। ਵੇਖਣ ਨੂੰ ਤਾਂ ਸੂਰ ਦੀ ਕਿਸਮ ਜਿਹੀ ਲੱਗਦੀ ਨਿੱਕੀ ਨਾ, ਜਿੱਦਾਂ ਸੂਰ ਆ ਕੇ ਬਲੂ ਟੋਂਗ ਸਕਿੰਕ, ਇਹਦਾ ਨੀਲੀ, ਕਹਿੰਦੇ ਨੀਲੀ ਜੀਭ ਹੈ ਇਹਨਾਂ ਦੀ। ਉਹ ਬੈਠੀਆਂ ਉਹ ਦੋ ਇੱਥੇ ਤੇ ਇੱਥੇ ਦੋ ਆ। ਇਹਨਾਂ ਦੀ ਜਿਹੜੀ ਕਹਿੰਦੇ ਬਲੂ ਟੋਂਗ ਆ, ਨੀਲੀ ਜੀਭ ਆ। ਜੇ ਤਾਂ ਕੱਢ ਕੇ ਵਿਖਾਉਣ ਫਿਰ ਤਾਂ ਕਨਫਰਮ ਕਰ ਲਈਏ। ਹੁਣ ਇਹ ਵੀ ਨਹੀਂ ਹਿਲਦੇ ਲੱਗਦੇ, ਅੰਦਰ ਸਾਰੇ ਹੀ ਸਵਾਈ ਪਏ ਆ ਇਹਨਾਂ ਨੇ ਦੁਪਹਿਰੋਂ ਦੁਪਹਿਰ। ਆ ਚੋਬਰ ਦੂਜੇ ਪਾਸੇ ਦਿੰਦਾ ਫਿਰਦਾ ਗੇੜੇ ਹੋਵੇ। 16 ਕਿਲੋਮੀਟਰ ਇਹਨੇ ਇੰਨੀ ਕੁ ਜਗ੍ਹਾ 'ਚ ਹੀ ਤੈਅ ਕਰ ਲੈਣੇ ਆ, 16 ਕਿਲੋਮੀਟਰ ਇੱਕ ਦਿਨ ਦੇ ਵਿੱਚ। ਆ ਕੇ ਵੇਖਣਾ ਆਪਾਂ ਡਿੰਗੋਸ। ਡਿੰਗੋਸ ਕੁੱਤੇ ਜਿਹੇ ਦੀ ਨਸਲ ਆ ਥੋੜ੍ਹੀ ਜਿਹੀ, ਕੁੱਤਾ ਹੀ ਇੱਕ ਹਿਸਾਬ ਦਾ। ਉਹ ਬੈਠਾ ਹੋਵੇ, ਬੜੀ ਦੂਰ ਆ, ਜਮਾਂ ਕੁੱਤਾ ਹੀ ਆ ਕੇ ਇਹ ਡਿੰਗੋਸ। ਇਹਨੂੰ ਪਤਾ ਨਹੀਂ ਕੀ ਚੱਕਰ ਇਹਦਾ ਨਾਂ ਡਿੰਗੋਸ ਪਿਆ ਵਾ, ਹੈ ਤਾਂ ਕੁੱਤਾ ਹੀ ਆ, ਫੋਟੋਆਂ ਲਾਈਆਂ। ਤੇ ਉਹ ਬੈਠਾ। ਇਹ ਜਿਹੜੇ ਡਿੰਗੋਸ ਕਰਕੇ ਇਹਨਾਂ ਨੇ ਨਾ 5600 ਕਿਲੋਮੀਟਰ ਲੰਮੀ ਜਿਹੜੀ ਨਾ ਫੈਂਸ ਲਾਈ ਉਹਦੇ ਵਿੱਚ ਆਸਟ੍ਰੇਲੀਆ ਦੇ, ਆਪਣੀ ਖੇਤੀਬਾੜੀ ਬਚਾਉਣ ਲਈ ਅਤੇ ਆਪਣੇ ਜਿਹੜਾ ਲਾਈਵ ਸਟਾਕ ਭੇਡਾਂ ਭੂਡਾਂ ਉਹਨਾਂ ਨੂੰ ਬਚਾਉਣ ਲਈ ਲਾਈ ਫੈਂਸ 5600 ਕਿਲੋਮੀਟਰ ਲੰਮੀ ਆਸਟ੍ਰੇਲੀਆ ਦੇ ਵਿੱਚ। ਆਹ ਰਹੀ ਆ ਡਿੰਗੋ ਫੈਂਸ, ਐਂ ਜਾਂਦੀ ਆ ਸਾਰੀ ਡਿੰਗੋ ਫੈਂਸ। ਆਹ ਐਗਰੀਕਲਚਰ ਏਰੀਆ ਅਤੇ ਇੱਧਰ ਤੁਰੇ ਫਿਰਦੇ ਹੋਣੇ ਆ। ਹੁਣ ਬਾਹਰਲੇ ਪਾਸੇ ਦੋ ਆ ਗਏ ਹੋਵੇ ਫੇਰ ਅੰਦਰ ਤਕੜੇ ਹੀ ਹੋਣੇ ਜਿਹੜੇ 5600 ਕਿਲੋਮੀਟਰ ਦੀ ਫੈਂਸ ਲਵਾਈ ਇਹਨਾਂ ਨੇ ਆਸਟ੍ਰੇਲੀਆ 'ਚ। ਆ ਗਏ ਕੋਆਲਾਸ। ਕਹਿੰਦੇ ਗਰਮੀ ਅਤੇ ਠੰਡ ਦੇ ਵਿੱਚ ਇਹਨਾਂ ਦਾ ਬੜਾ ਪ੍ਰਭਾਵ ਆ, ਅਤੇ ਜਦੋਂ ਇਹਨਾਂ ਨੂੰ ਗਰਮੀ ਲੱਗਦੀ ਆ ਤਾਂ ਇਹ ਕਹਿੰਦੇ they will hug the tree ਅਤੇ ਆਪਣੇ ਆਪ ਨੂੰ ਠੰਡਾ ਕਰਦੇ, ਕੂਲ ਦੈਮਸੈਲਫ। ਆਹ ਬੈਠੇ ਆ, ਇੱਕ ਆ ਰਿਹਾ, ਇੱਕ ਉਹ ਰਿਹਾ ਕੋਆਲਾਸ, ਅਤੇ ਉੱਧਰ ਵੀ ਬੈਠੇ ਆ ਉਹ। ਇਹ ਵੀ ਸਾਡੀ ਕਿਸਮਤ ਹੀ ਬੜੀ ਚੰਗੀ ਆ, ਨਹੀਂ ਤਾਂ ਕਹਿੰਦੇ 22 ਘੰਟੇ ਸੌਂਦੇ ਆ। ਮੈਨੂੰ ਲੱਗਦਾ ਜੂਹ 'ਚ ਜਿੰਨੇ ਜਾਨਵਰ ਰੱਖੇ ਇਹਨਾਂ ਨੇ ਸਾਰੇ ਹੀ ਬੜੇ ਸੌਂਦੇ ਆ। ਇਹ 22 ਘੰਟੇ ਸੌਂਦੇ ਆ ਅਤੇ 22 ਘੰਟਿਆਂ ਦੇ ਵਿੱਚੋਂ ਮਤਲਬ 2 ਘੰਟੇ ਦਿਨ 'ਚ ਜਾਗਦੇ ਆ ਤਕਰੀਬਨ, 22 ਘੰਟੇ ਤੱਕ ਸੌਂ ਸਕਦੇ। ਸਾਡੀ ਕਿਸਮਤ ਚੰਗੀ ਆ, ਸਾਨੂੰ ਜਾਗਦੇ ਹੀ ਮਿਲੇ ਆ। ਉਹ ਸੁੱਤਾ ਪਿਆ ਵਾ ਆਹ ਵਾਲਾ, ਉਹ ਦੋਵੇਂ ਜਾਗਦੇ ਆ। ਉਹ ਵੇ ਉਹ ਪੱਤੇ ਖਾਈ ਜਾਂਦਾ ਇੱਧਰਲਾ ਵੀ ਆ।
ਤੇ ਪੰਜ ਛੇ, ਛੇ ਵੇਖ ਲਏ, ਮੈਨੂੰ ਲੱਗਦਾ ਛੇਵਾਂ ਸ਼ਾਇਦ। ਤੇ ਸਾਰੇ ਸੁੱਤੇ ਪਏ, ਇੱਕੋ ਹੀ ਆ ਜਾਗਦਾ ਉਹ ਵਾਲਾ। ਤੇ ਜਿਹੜਾ ਮਿਲ ਗਿਆ, ਨਹੀਂ ਤਾਂ 22 ਘੰਟੇ ਦਿਨ 'ਚ ਸੌਂ ਸਕਦੇ ਆ, ਸੁੱਤੇ ਹੀ ਪਏ ਪਤੰਦਰ। ਧੰਨ ਹੀ ਆ, ਰੱਬ ਨੇ 22 ਘੰਟੇ ਤੱਕ ਸੌਣ ਵਾਲਾ ਹੁਨਰ ਦਿੱਤਾ ਇਹਨਾਂ ਨੂੰ। ਆਹ ਇਕੱਲਾ ਹੀ ਆ ਬਸ ਜਿਹੜਾ ਖਾਈ ਜਾਂਦਾ, ਜਾਗਦਾ ਵਾ। ਇਹ ਉਹ ਪੱਤੇ ਖਾਈ ਜਾਂਦਾ। ਚੈੱਕ। ਇਹੀ ਇਕੱਲਾ ਮਿਲਿਆ ਚੋਬਰ ਜਿਹੜਾ ਐਕਟਿਵ ਆ। ਆ ਗਏ ਕੈਸੋਵਰੀ, ਕੈਸੋਵਰੀ। ਤੇ ਉਹ ਖੜਾ ਚੋਬਰ ਕੈਸੋਵਰੀ। ਇਹ ਧੌਣ ਇਹਦੀ ਜਿਵੇਂ ਮੋਰ ਵਾਂਗੂ ਹੁੰਦਾ, ਰੰਗ ਬਰੰਗੀ ਹੈ। ਬੜਾ ਸੋਹਣਾ ਜਾਨਵਰ, ਹੋਰ ਗੱਲਾਂ ਦੀਆਂ ਗੱਲਾਂ, ਜਾਨਵਰ ਹੈ ਬਹੁਤ ਸੋਹਣਾ। ਪਾਣੀ ਦੇ ਕੰਢੇ ਖੜਾ, ਕਹਿੰਦੇ ਇਹ ਵੀ ਧੁੱਪ ਸੇਕਦਾ ਲੱਗਦਾ। ਸਾਰੇ ਰਾਸ਼ਨ ਪਾਣੀ ਆਪਦਾ ਲੰਚ ਕਰੀ ਬੈਠੇ ਮੈਨੂੰ ਲੱਗਦਾ ਸਾਰੇ ਜਾਨਵਰ ਨਾ, ਆਰਾਮ ਫਰਮਾ ਰਹੇ ਆ। ਆ ਗਏ ਸਟੇਡੀਅਮ 'ਚ ਆਪਾਂ ਹੁਣ ਸ਼ੋਅ ਵੇਖਣਾ ਇੱਥੇ ਕ੍ਰੋਕੋਡਾਈਲ ਵੇ। ਆ ਬਹਿ ਗਏ ਕ੍ਰੋਕੋਸਿਜ਼ਮ। ਆ ਸਟੀਵ ਇਰਵਿਨ ਦਾ ਮੁੰਡਾ ਆ ਗਿਆ, ਰੋਬਰਟ ਇਰਵਿਨ। ਔਖਾ ਹੈ ਕੰਮ, ਵਾਪਸ ਨਹੀਂ ਜਾਂਦਾ। ਇਹ ਆ ਪਾਈਥਨ, ਕਿਆ ਬਾਤ ਹੈ ਵੀ, ਬੜਾ ਤਗੜਾ। ਉਹ ਕਿੱਥੋਂ ਸ਼ੁਰੂ ਹੁੰਦਾ ਵਾ? ਇਹ ਆ ਪਾਈਥਨ, ਪਹਿਲੀ ਵਾਰੀ ਵੇਖਿਆ, ਬੜਾ ਤਗੜਾ ਵੀ। ਇਹ ਜਿਹੜੀ ਪਾਈਥਨ ਦੀ ਸਟੋਰੀ ਇਹਨਾਂ ਲਿਖੀ ਹੈ ਨਾ, ਇਹਨੇ 2006 ਚ ਪੁਲਿਸ ਨੂੰ ਮਿਲਿਆ ਸੀਗਾ। ਤੇ ਫਲੋਰੀਡਾ ਦਾ ਵਾ ਮੇਨਲੀ ਜਿਹੜਾ ਇਹ ਸੱਪ ਆ, ਜਿਹੜੀ ਇਹਨਾਂ ਸਪੀਸੀਜ਼ ਆ ਨਾ, ਨਸਲ ਇਹ ਫਲੋਰੀਡਾ ਦੀ ਆ ਮੇਨ ਆਹ। ਤੇ 2006 'ਚ ਪੁਲਿਸ ਨੂੰ ਮਿਲਿਆ ਕਰਕੇ ਉਹਨਾਂ ਨੇ ਫਿਰ ਇਹਨਾਂ ਨਾਲ ਕੰਟੈਕਟ ਕੀਤਾ। ਇਹ ਕਹਿੰਦੇ ਅਸੀਂ ਇੱਥੇ ਇਹਨੂੰ ਸੇਫ ਹੋਮ ਦੇ ਸਕਦੇ ਹਾਂ, ਰੱਖ ਸਕਦੇ ਹਾਂ। ਇਹਦਾ ਨਾਂ ਅਲੀਮੋ ਲਿਖਿਆ, ਅਲੀਮੋ। ਇਹ ਆ ਪਾਈਥਨ ਫਲੋਰੀਡਾ ਦਾ, ਬ੍ਰਹਿਮਨਸ ਪਾਈਥਨ। ਆਹ ਲੱਭ ਗਿਆ ਐਨਾਕੋਂਡਾ, ਉਹ ਪਿਆ ਸੁੱਤਾ, ਮਤਲਬ ਉਹ ਵੀ ਸੁੱਤਾ ਹੀ ਪਿਆ ਵਾ ਖਾ ਪੀ ਕੇ।
ਇਹ ਬੜਾ ਇਹਨਾਂ ਨੇ ਸਾਰਾ ਛਾਂ ਛੂੰ ਜਿਹੇ 'ਚ ਰੱਖਿਆ, ਇੱਥੇ ਧੁੱਪ ਨਹੀਂ ਆਉਂਦੀ ਜਮੀ ਨਾ। ਪਤਾ ਨਹੀਂ ਕਿੱਥੋਂ ਲਿਆਂਦਾ ਉਹ ਪਿਆ ਇਹ ਇੱਥੇ ਕਿਤੇ ਬੜਾ ਤਗੜਾ ਵੇ ਐਨਾਕੋਂਡਾ। ਅੱਜ ਪਹਿਲੀ ਵਾਰੀ ਵੇਖਿਆ, ਸੁਣਿਆ ਸੀਗਾ ਐਨਾਕੋਂਡਾ। ਆਹ ਸਾਰਾ ਕੰਗਾਰੂਆਂ ਦਾ ਲਿਖਿਆ ਇਹਨਾਂ ਨੇ ਵੀ 3 ਮੀਟਰ ਤੱਕ ਜੰਪ ਮਾਰ ਸਕਦਾ ਤੇ ਸਪੀਡ 60 ਕਿਲੋਮੀਟਰ ਤੱਕ ਜਾ ਸਕਦਾ ਓਵਰ ਸ਼ਾਰਟ ਬਰਸਟ। ਇਹ ਆ ਕੰਗਾਰੂ ਇੱਥੇ ਆਸਟ੍ਰੇਲੀਆ ਦਾ। ਪੂਰੀ ਐਕਟਰਾਂ ਵਾਲੀ ਫੀਲਿੰਗ ਆ ਵੀ ਸਾਰੇ ਵੇਖ ਕਿੰਨੇ ਜਣੇ ਵੇਖਦੇ ਆ। ਆਰਾਮ ਨਾਲ ਪਿਆ ਪਤੰਦਰ ਹੈਂ ਚੱਕ। ਇਹ ਜਿੱਥੇ ਜਿੱਥੇ ਵੀ ਕੰਗਾਰੂਆਂ ਦੀ ਨਸਲ ਜੀ ਆ, ਉੱਥੇ ਉੱਥੇ ਪੂਰੀ ਰਸ਼ ਪਿਆ ਪਿਆ, ਫੋਟੋਆਂ ਖਿਚਾਉਣ ਵਾਲਾ ਹੋਵੇ। ਤੇ ਇੱਕ ਉੱਧਰ ਆ, ਉਹ ਰਿਹਾ ਥੱਲੇ ਇੱਥੇ। ਇਹ ਆ ਗਿਆ ਇਹਨਾਂ ਦਾ ਰੈਸਟ ਏਰੀਆ ਕੰਗਾਰੂਆਂ ਦਾ। ਇੱਥੇ ਵਾਹਵਾ ਬੈਠੇ ਆ ਸਾਰੇ, ਵਾਹਵਾ ਨਸਲਾਂ ਵੱਖਰੀਆਂ ਵੱਖਰੀਆਂ। ਇਹ ਕੰਗਾਰੂ ਵਿਚਾਰਾ ਕਹਿੰਦਾ ਕੁਛ ਨਹੀਂ ਗਾ, ਖਾਈ ਜਾਣਾ ਇਹਨੇ। ਆਹ ਥੱਲੇ ਮੱਕੀ ਦੇ ਦਾਣੇ ਪਾਏ ਕਿਸੇ ਨੇ, ਆਰਾਮ ਨਾਲ ਲੱਗਾ ਚੋਬਰ, ਕੋਈ ਪਰਵਾਹ ਨਹੀਂ। ਮਾਰਦਾ ਮੂਰਦਾ ਨਹੀਂ ਏਡੀ ਛੇਤੀ ਜੇ ਛੇੜੋ ਨਾ। ਇਹ ਸਪੈਸ਼ਲ ਇਹਨਾਂ ਰੈਸਟ ਏਰੀਏ ਆ। This is our rest area, please do not enter. ਹਾਂ, ਆਰਾਮ ਨਾਲ ਬੈਠੇ ਵਿਚਾਰੇ, ਬਹੁਤ ਜ਼ਿਆਦੇ ਆ। ਪਰ ਲੋਕੀ ਖੜਾ ਵੀ ਨਹੀਂ ਛੱਡਦੇ ਵੀ ਕੀ ਕਰਨ ਵਿਚਾਰਿਆਂ ਦਾ। ਈਮੂਸ 45 ਕਿਲੋ ਤੱਕ 50 ਕਿਲੋਮੀਟਰ ਦੀ ਸਪੀਡ 'ਤੇ ਭੱਜ ਸਕਦਾ ਈਮੂਸ। ਇਹ ਈਮੂ ਆ, 45 ਕਿਲੋ ਦਾ ਹੋ ਸਕਦਾ ਕਹਿੰਦੇ, 50 ਕਿਲੋਮੀਟਰ ਦੀ ਸਪੀਡ 'ਤੇ 5 ਫੁੱਟ ਤੱਕ ਕੱਦ ਇਹਦਾ। ਇਹ ਕੋੜ ਕੇਰਲੇ ਨਸਲ ਚੋਂ। ਉਹ ਕਿੱਦਾਂ ਵੇਖਦੀ ਬੀਬੀ, ਜੀਭ ਜੀ ਕੱਢ ਕੇ ਮੂੰਹ 'ਤੇ ਮਾਰਨੀ ਇਹਨੇ। ਆ ਇਹਨਾਂ ਨੇ ਉੱਥੇ ਲੈ ਕੇ ਲਾਇਆ 150 ਮਿਲੀਅਨ ਈਅਰਸ ਅਗੋ ਆਹ ਸੀਗਾ ਮਿਨਮੀ ਕਰਕੇ ਆ ਜਾਨਵਰ ਜਿਹਾ ਮਗਰਮੱਛਾਂ ਦੀ ਕੁੱਲ ਚੋਂ, ਉਹ ਆਪ ਤਾਂ ਬਚਿਆ ਨਹੀਂ ਹੁਣ। ਆਹ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਪਤਾ ਲੱਗਦਾ 150 ਮਿਲੀਅਨ ਈਅਰਸ ਅਗੋ, 150 ਮਿਲੀਅਨ ਸਾਲ ਪਹਿਲਾਂ ਇੱਥੇ ਜਿਹੜਾ ਨਕਸ਼ਾ ਸੀ ਇੱਦਾਂ ਸੀਗਾ, ਅੰਟਾਰਕਟਿਕਾ ਇੱਥੇ ਸੀ, ਆਸਟ੍ਰੇਲੀਆ ਇੱਥੇ, ਇੰਡੀਆ ਇੱਥੇ ਸੀਗਾ। ਪਤਾ ਨਹੀਂ ਪਤੰਦਰਾਂ ਨੇ ਕਿੱਦਾਂ ਦਿਮਾਗ ਲਾਇਆ। ਤੇ ਆਹ ਮਿਨਮੀ ਜਿਹੜਾ ਆਪਾਂ ਹੁਣੇ ਵੇਖਿਆ 1964 'ਚ ਡਿਸਕਵਰਡ ਹੋਇਆ ਕੁਇਨਸਲੈਂਡ ਆਸਟ੍ਰੇਲੀਆ ਦੇ ਵਿੱਚ। ਆ ਵਿਆਹ ਜਾਨਵਰ ਆਸਟ੍ਰੇਲੀਆ ਸੱਪਾਂ ਕਰਕੇ ਵੀ ਜਾਣਿਆ ਜਾਂਦਾ, ਕਹਿੰਦੇ ਵੀ snakes live here too, watch your step, ਵੀ ਧਿਆਨ ਨਾਲ ਰਹੋ, ਇੱਥੇ ਵਾਈਲਡ ਸਨੇਕ ਤੁਰੇ ਫਿਰਦੇ ਆ, ਧਿਆਨ ਨਾਲ ਚੱਲੋ। ਇਹ ਚੱਲੇ ਆ ਹੁਣ ਸਾਊਥ ਈਸਟ ਏਸ਼ੀਆ ਵਾਲੇ ਜਾਨਵਰਾਂ ਕੋਲੇ, ਜਿਹੜੇ ਉੱਧਰਲੇ ਪਾਸੇ ਪਾਏ ਜਾਂਦੇ ਆ, ਸਾਊਥ ਈਸਟ ਏਸ਼ੀਆ। ਇਹ ਆਪਾਂ ਹੁਣ ਵੇਖਣੇ ਹਾਥੀ, ਐਲੀਫੈਂਟੇਸ਼ੀਅਨ, ਏਸ਼ੀਅਨ ਦਾ ਵੀ ਸਾਰਾ ਏਸ਼ੀਆ, ਐਲੀਫੈਂਟ ਏਸ਼ੀਆ, ਸੱਚ ਐਲੀਫੈਂਟ ਏਸ਼ੀਆ ਲਿਖਿਆ ਵਾ। ਚੱਲਦੇ ਅੱਗੇ ਵੇਖਦੇ ਹਾਥੀ ਇੱਥੋਂ ਦੇ ਐਲੀਫੈਂਟ ਆਹ ਰਹੇ ਏਸ਼ੀਅਨ ਐਲੀਫੈਂਟ। ਪਰ ਇਹ ਸਾਈਜ਼ 'ਚ ਥੋੜ੍ਹੇ ਛੋਟੇ ਹੁੰਦੇ ਆ ਅਫਰੀਕਨ ਵਾਲੇ ਐਲੀਫੈਂਟ ਤੋਂ, ਫਰਕ ਹੈਗਾ ਪਤਾ ਲੱਗਦਾ, ਜਿੱਦਾਂ ਵੀਡੀਓ 'ਚ ਵੀ ਵੇਖੀਦਾ ਨਾ, ਬੜਾ ਫਰਕ ਹੈ। ਇੱਕ ਉਹ ਫਿਰਦਾ, ਇੱਕ ਇੱਧਰ ਨੂੰ ਆ। ਚੱਲਦੇ ਅੱਗੇ ਨੇੜੇ ਵੇਖਦੇ ਜੇ ਵੇਖਦੇ ਤਾਂ ਦੋ ਹੀ ਆ ਚੋਬਰ, ਦੋ ਹੀ ਆ।
Shiver me timbers.
ਉਹ ਸ਼ੁਰੂ 'ਚ ਆਪਾਂ ਵੱਡੇ ਬੜੇ ਤਗੜੇ ਕੱਛੂ ਕੁੰਮੇ ਜਿਹੇ ਵੇਖੇ ਸੀਗੇ, ਤੇ ਇੱਧਰ ਆ ਬੈਠਾ ਆਪਣਾ ਟਰਟਲ, ਪਤਾ ਨਹੀਂ ਕਿਹੜਾ ਵਾ। ਇੱਕ ਉਹ ਬੈਠਾ, ਧੁੱਪ ਸੇਕਦੇ ਆ ਤੇ ਆਪਦਾ ਭੋਜਨ। ਇਹ ਆ ਗਏ ਰੈੱਡ ਪਾਂਡਾ ਵੇਖਣ ਆਪਾਂ। ਚਾਈਨਾ 'ਚ ਹੀ ਆ ਜ਼ਿਆਦਾ, ਚਾਈਨਾ ਦੇ ਵਿੱਚ ਆ ਰਹੇ ਆ। ਤੇ 14 ਕੁ ਸਾਲਾਂ ਤੱਕ ਇਹ ਜਿਉਂਦੇ ਆ ਵੱਧ ਤੋਂ ਵੱਧ ਬਸ। ਤੇ ਡਾਈਟ ਲਿਖੀ, ਸਾਈਜ਼ 55 ਤੋਂ 64 ਸੈਂਟੀਮੀਟਰ, 4 ਤੋਂ 7 ਕਿਲੋ, 7.5 ਕਿਲੋ। ਤੇ ਇਹ ਕਹਿੰਦੇ ਮੁੱਕਣ ਦੀ ਕਗਾਰ ਦੇ ਉੱਤੇ ਆ। ਉਹ ਬੈਠਾ ਉੱਪਰ ਆ ਝੌਂਪੜੀ ਜਿਹੀ ਦੇ ਉੱਪਰਲੇ ਪਾਸੇ, ਦੂਰੋਂ ਪਤਾ ਨਹੀਂ ਦਿਖਦਾ ਹੋਣਾ ਕਿ ਨਹੀਂ। ਅੰਦਰ ਸਾਰੇ ਪਾਸੇ ਗੇੜਾ ਮਾਰ ਲਿਆ, ਪੂਰਾ ਦਿਖਦਾ ਹੀ ਨਹੀਂ। ਉਹ ਉੱਪਰ ਬੈਠਾ ਉੱਲੇ ਜਿਹੇ ਹੋਇਆ। ਜਦੋਂ ਇੱਧਰ ਉੱਧਰ ਨੂੰ ਆਵੇ ਨਾ, ਫਿਰ ਪਤਾ ਲੱਗਦਾ ਹੈ ਧਿਆਨ ਨਾਲ। ਉੱਪਰ ਬੈਠਾ ਆਰਾਮ ਨਾਲ ਖਾਈ ਪੀ ਜਾਂਦਾ। ਆ ਗਏ ਟਾਈਗਰ ਟੈਂਪਲ, ਵੇਖਦੇ ਅੱਗੇ ਚੱਲ ਕੇ tiger. Welcome to Tiger Temple. ਵੇਖਣ ਵਾਲਿਆਂ ਦੀ ਭੀੜ, ਸ਼ੇਰ ਤੇ ਸ਼ੇਰ ਹੀ ਆ ਟਾਈਗਰ ਫਿਰ। ਆਹ ਫਿਰਦਾ ਚੋਬਰ, ਆਹ ਫਿਰਦਾ ਤੁਰਿਆ। ਵਿਚਾਰੇ ਦੁਖੀ ਹੋਏ ਵੇ ਆ, ਤਾੜੇ ਵੇ ਆ। ਉਹ ਬੈਠਾ, ਸਾਰੇ ਪਾਸੇ ਇਹਨੂੰ ਵੇਖਣ ਨੂੰ ਬਣਾਇਆ ਹੈ ਤਾਂ ਥੋੜ੍ਹਾ ਜਿਹਾ ਵੱਡਾ ਵਾ। ਆ ਇਹਨਾਂ ਨੇ ਸਾਰਾ ਲਿਖ ਕੇ ਲਾਇਆ, "We are wildlife warriors", ਵੀ ਅਸੀਂ ਜਿਹੜੇ ਕਗਾਰ 'ਤੇ ਖਤਮ ਹੋਣ 'ਤੇ ਉਹਨਾਂ ਨੂੰ ਬਚਾਉਂਦੇ ਆ ਜਾਂ ਕ੍ਰਿਟੀਕਲੀ ਇੰਜਰਡ ਸਾਰੇ, ਮਤਲਬ ਦੁਨੀਆ ਭਰ 'ਚ ਇਹਨਾਂ ਨੇ ਮਿਸ਼ਨ ਚਲਾਇਆ ਵਾ। 2002 ਦੇ ਵਿੱਚ ਉਹ ਲਿਖਿਆ ਸਿੰਸ 2002, ਤੇ ਉਦੋਂ ਤੋਂ ਇਹਨਾਂ ਨੇ ਇਹ ਕੰਮ ਚਲਾਇਆ, ਸਾਰਾ ਮੈਪ ਬਣਾਇਆ ਵੀ ਕੰਮ ਜੰਗੀ ਪੱਧਰ 'ਤੇ ਕਹਿੰਦੇ ਅਸੀਂ ਕਰਦੇ ਹਾਂ। ਬਾਕੀ ਹੁਣ ਇਹਨਾਂ ਨੂੰ ਪਤਾ ਹੋਊਗਾ। ਤੇ ਅੱਗੇ ਚੱਲਦੇ ਹਾਂ ਆਪਾਂ। ਦੇਸ਼ ਕੋਈ ਨਹੀਂ ਛੱਡਣਾ ਹੁਣ ਅਫਰੀਕਾ ਜਾ ਕੇ, ਏਸ਼ੀਆ ਨੂੰ ਛੱਡ ਕੇ ਅਫਰੀਕਾ ਕੰਟੀਨੈਂਟ 'ਚ ਆ ਗਏ ਆਪਾਂ। ਪਹਿਲਾਂ ਏਸ਼ੀਆ ਕੰਟੀਨੈਂਟ 'ਚ ਸੀਗੇ, ਹੁਣ ਅਫਰੀਕਾ ਵਾਲੇ ਜਾਨਵਰ ਮਿਲਣਗੇ ਆਪਾਂ ਨੂੰ। ਆਹ ਆ ਗਏ Giraffe. ਇਹ ਅੱਗੇ ਹਮੇਸ਼ਾ ਵੀਡੀਓ ਵੂਡੀਓ 'ਚ ਵੇਖੇ ਆ ਤੇ ਅੱਜ ਪਹਿਲੀ ਵਾਰ ਅਸਲੀ 'ਚ ਵੇਖਣ ਲੱਗੇ। ਉੱਧਰ ਜੈਬਰਾ ਫਿਰਦਾ, ਉੱਧਰ Giraffe ਵੀ ਬੜੇ ਤਕੜੇ ਆ। ਉਹ ਪਰਲਾ ਬੜਾ ਵੱਡਾ ਲੱਗਦਾ ਉੱਧਰਲੇ ਪਾਸੇ, ਬੜੇ ਉੱਚੇ ਆ ਵੀ, ਕਿਆ ਬਾਤ ਹੈ। ਉਹ ਬੜਾ ਵੱਡਾ ਉੱਧਰਲੇ ਪਾਸੇ ਵਾਲਾ। ਇਹ ਲੱਗਦਾ ਤਾਂ ਸੀਗਾ ਵੱਡਾ, ਪਰ ਆ world record holder, world tallest living giraffe ਆਹ ਲਿਖਿਆ ਨਾ, 5.7 ਮੀਟਰ ਉੱਚਾ, 2019 ਦੇ ਵਿੱਚ ਆਸਟ੍ਰੇਲੀਆ ਜੂ 'ਚ ਵੇਖਿਆ। ਇਹਨਾਂ 'ਚ ਹੁਣ ਉਹ ਵਾਲਾ ਲੱਗਦਾ ਆਹ, ਇਹ ਸਾਰਿਆਂ ਨਾਲੋਂ ਉੱਚਾ ਲੱਗਦਾ, ਬੜਾ ਤਗੜਾ ਵੀ।
ਵਰਲਡ ਲਿਵਿੰਗ Giraffe ਆ ਵਰਲਡ ਦੇ, ਜਿਹੜਾ ਅੱਜ ਦੇ ਟਾਈਮ 'ਚ ਸਾਰਿਆਂ ਨਾਲੋਂ ਉੱਚਾ ਵਾ ਇਹ ਹੈ। ਕਿਆ ਬਾਤ ਹੈ। ਉਹ ਜਿਹੜਾ ਛੋਟਾ ਨਾਲ ਆ, ਉਹਦੇ ਤੋਂ ਪਤਾ ਲੱਗਦਾ ਵੀ ਬੜਾ ਤਗੜਾ, ਇੱਕੋ ਹੀ ਆ ਉਹ 5.7 ਮੀਟਰ, ਪਤਾ ਲੱਗਦਾ ਵੀ ਬੜਾ ਵੱਡਾ ਵਾ ਉਹ। ਬਾਕੀ ਸਾਰੇ ਛੋਟੇ ਛੋਟੇ ਜਿਹੇ ਆ, ਉਹਦਾ ਬਾਹਲਾ ਹੀ ਵੱਡਾ ਆ। ਆ ਗਿਆ ਰਹੀਨੋ ਵਾਲਾ ਪਾਸਾ, ਰਹੀਨੋਸ। ਇੱਧਰ ਰਹੀਨੋ ਬਾਰੇ ਜਾਣਕਾਰੀ ਦਿੱਤੀ ਆ। ਤੇ ਉਹ ਬੈਠੇ ਇੱਥੇ ਕੁ ਜੇ ਦੋਵੇਂ ਪਤੰਦਰ ਮਿੱਟੀ 'ਚ ਲਿਬੜੇ, ਪੂਰਾ ਮੱਡ ਇਹਨਾਂ ਦਿੱਤਾ ਹੋਇਆ, ਲਿਟ ਲੁੱਟ ਕੇ ਬੈਠੇ ਧੁੱਪ ਸੇਕਦੇ ਆ। ਦੋ ਹੀ ਦਿਸੇ ਆ, ਹੁਣ ਅੱਗੇ ਜਾ ਕੇ ਵੇਖਦੇ ਆ। ਹੈ ਦੂਰ ਬੜੀ ਆ ਨਾ। ਆ ਇੱਧਰੋਂ ਦੇਖਦੇ ਤਿੰਨ ਚਾਰ ਆਏ ਪਰਲੇ ਪਾਸੇ, ਉਹ ਵੇ ਸਾਰੇ ਮਿੱਟੀ ਰੰਗੇ ਹੋਏ, ਪਤਾ ਨਹੀਂ ਇੱਦਾਂ ਦੇ ਹੀ ਆ। ਕੋਰੇ ਪਿਆ ਵਾ ਚਿੱਕੜ ਜਿਹਾ, ਉਹਦੇ ਵਿੱਚ ਲਿਟੇ ਲੱਗਦੇ ਆ। ਅੱਗੇ ਵੇਖਦੇ ਚੀਤੇ ਵੱਲ ਨੂੰ ਚੱਲਦੇ ਚੀਤਾ। ਉਹ ਜੂ ਐਡੀ ਵੱਡੀ ਆ ਨਾ, ਦੋ ਤਿੰਨ ਕੈਫੇ ਇਹਦੇ ਵਿੱਚ ਹੀ ਆ ਤੇ ਵੀ ਪੂਰੇ ਬਿਜ਼ੀ ਆ, ਨਾਲੇ ਬਿਜ਼ੀ ਬਹੁਤ ਰਹਿੰਦੀ ਜੂ, ਜਿੱਦਾਂ ਅੱਜ ਵੀਕ ਡੇਜ਼ ਆ ਤੇ ਬਿਜ਼ੀ ਆ ਪੂਰੀ। ਆ ਨਿਆਣਿਆਂ ਦੇ ਮਤਲਬ ਖੇਡਣ ਨੂੰ ਬਣਾਇਆ ਇੱਧਰ ਸੇਫਟੀ ਰੂਲਸ ਆ ਸਾਰਾ ਜਵਾਕਾਂ ਦੇ। ਆ ਗਏ ਚੀਤਾ ਗਰਾਸਲੈਂਡਸ। ਆ ਪਹੁੰਚ ਗਏ ਚੀਤੇ ਕੋਲੇ। ਕਹਿੰਦੇ ਇੰਨੀ ਇਹਦੀ ਅੱਖਾਂ ਦੀ ਸ਼ਕਤੀ ਜ਼ਿਆਦਾ ਆ, 5 ਕਿਲੋਮੀਟਰ ਤੱਕ ਵੇਖ ਸਕਦਾ ਇੰਨੀ ਦੂਰ ਕਲੀਅਰ। ਇਹ ਵੇਖਦੇ ਆ, ਲੱਭਦਾ ਤਾਂ ਹੈ ਨਹੀਂ, ਪਤਾ ਨਹੀਂ ਕਿੱਥੇ ਹੋਣਾ ਵਾ ਇਹ। ਉਹ ਉੱਥੇ ਬੈਠਾ ਥੱਲੇ ਨਾ ਇੱਥੇ ਕੁ ਜੇ ਛਾਵੇਂ ਬੈਠਾ ਵਾ, ਹਿਲਦਾ ਨਹੀਂ ਗਾ। ਜੇ ਆ ਜੇ ਤਾਂ ਇੱਧਰ ਵੇਖ ਲਈਏ। ਉਹ ਆਰਾਮ ਨਾਲ ਬੈਠਾ ਵਾ, ਰੱਜ ਕੇ ਬੈਠਾ ਲੰਚ ਕਰਕੇ ਆਪਣਾ। ਇਹ ਦੋ ਆ ਪਤੰਦਰ, ਦੋਵੇਂ ਉੱਠਦੇ ਨਹੀਂ ਗੇ, ਇੱਕ ਤਾਂ ਉਹ ਬੈਠਾ, ਇੱਕ ਇੱਧਰ ਆ। ਇੱਥੇ ਕੁ ਜੇ ਦੋਵੇਂ ਸੁੱਤੇ ਪਏ ਆ ਖਾ ਪੀ ਕੇ। ਵਾਹਵਾ ਟਾਈਮ ਹੋ ਗਿਆ ਉਡੀਕਦੇ ਨੂੰ, ਆਏ ਨਹੀਂ ਇੱਧਰ ਨੂੰ। ਆ ਇਹਨਾਂ ਨੇ ਬਣਾਇਆ ਕਿੰਨੀ ਸਪੀਡ ਨਾਲ ਤੇ ਕਿਵੇਂ ਭੱਜਦਾ ਆਵੇ, ਇੰਨਾ ਫਰਕ ਨਾਲ ਇਹ ਛਲਾਂਗ ਪੱਟਦਾ ਆਵੇ। ਇਹਨਾਂ ਨੇ ਨਾ ਸਾਰੇ ਨਿਸ਼ਾਨ ਬਣਾਏ ਆ, ਇੱਥੋਂ ਐਂ ਜਿਵੇਂ ਚੱਕਿਆ ਤੇ ਅੱਗੇ ਕਿੰਨੇ ਫਰਕ ਨਾਲ ਆਹ ਉਹ ਅੱਗੇ ਐਡੀ ਐਡੀ ਲਾਂਘ ਹੀ ਆ ਇਹਦੀ ਚੀਤੇ ਦੀ। ਪੂਰਾ ਇਹਨਾਂ ਨੇ ਬਣਾਇਆ ਵਾ ਵੀ ਉੱਦਾਂ ਦੇ ਬਣਾ ਕੇ ਲੋਹੇ ਜਿਹੇ ਦੇ ਫਰੇਮ, ਦੱਸਿਆ ਵੀ ਇੰਨੇ ਫਰਕ ਨਾਲ ਛਾਲ ਮਾਰ ਸਕਦਾ ਆ। ਬਿੰਦੀਸ ਆਈਲੈਂਡ, ਇਹ ਇਹਨਾਂ ਨੇ ਆਈਲੈਂਡ ਜਿਹਾ ਬਣਾਇਆ ਮਤਲਬ ਪਾਣੀ ਦੇ ਵਿੱਚ। ਉਹ ਬ੍ਰਿਜ ਜਿਹੜਾ ਆਪਾਂ ਲੰਘ ਕੇ ਆਏ ਉਹੀ ਆ। ਤੇ ਆਹ ਸਾਰਾ ਇੱਥੇ ਛੋਟੇ ਛੋਟੇ ਜਾਨਵਰ ਆ ਵੇ। ਆਹ ਕੱਛੂ ਕੁੰਮਾ ਵੱਡਾ ਸਾਰਾ ਇੱਕ ਇੱਥੇ ਬੈਠਾ, ਉਹ ਉਧਰ ਟਰਕੀ ਜਿਹੇ ਵਾਲੇ ਜਾਨਵਰ ਉੱਧਰ ਵੀ ਆ, ਸੱਪ ਵੀ ਆ। ਕਹਿੰਦੇ ਇਹ ਆਈਲੈਂਡ ਦਾ ਮਤਲਬ ਛੋਟਾ ਜਿਹਾ ਪਾਣੀ ਦੇ ਵਿੱਚ ਬਣਾਇਆ ਵਾ ਬਿੰਦੀਸ ਆਈਲੈਂਡ।
See how that one's having a break?
Mr. Keeper. Excuse me. Can we pat the koala?
ਆਹ ਭਾਊ ਗਰਮ ਸੁਭਾਅ ਦੇ ਆ, ਬੜਾ ਔਖਾ ਵੇਖਦਾ ਈ। ਇਹ ਰੈੱਡ ਕੰਗਾਰੂ ਕਹਿੰਦੇ 23 ਸਾਲ ਤੱਕ ਜਿਉਂਦੇ ਆ, ਹੈਂ। 1.8 ਮੀਟਰ ਟੋਲ, 6 ਫੁੱਟ ਉੱਚੇ, 90 ਕਿਲੋ ਤੱਕ ਭਾਰ ਹੋ ਸਕਦਾ ਇਹਨਾਂ ਦਾ। ਆਹ ਸਾਰੇ ਆਸਟ੍ਰੇਲੀਆ 'ਚ ਹੀ ਇੱਥੇ ਪਾਏ ਜਾਂਦੇ ਇਹ। ਆਹ ਵਾ ਰੈੱਡ ਕੰਗਾਰੂ, ਰੈੱਡ ਕਿਸੇ ਪਾਸੇ ਲੱਗਦੇ ਨਹੀਂ, ਪਰ ਰੈੱਡ ਕੰਗਾਰੂ ਕਹਿੰਦੇ ਇਹਨਾਂ ਨੂੰ।
Sí. No, pero me decía unos rojos, mira.
ਆ ਗਏ ਸੱਪਾਂ ਵਾਲੇ ਏਰੀਏ ਦੇ ਵਿੱਚ ਸੱਪ, ਉਹ ਉਧਰ ਵੀ ਲੱਗਦਾ। ਸਾਰੇ ਰੈਪਟਾਈਲਸ ਆ, ਮਤਲਬ ਜਿਹੜੇ ਜ਼ਮੀਨ ਦੇ ਵਿੱਚ ਰਹਿਣ ਵਾਲੇ। ਇਹ ਸਾਰਾ ਰੈਪਟਾਈਲਸ ਏਰੀਆ, ਮਤਲਬ ਜਿਹੜੇ ਆ ਜ਼ਮੀਨ ਜਮੂਨ 'ਤੇ ਰਹਿਣ ਵਾਲੇ ਹੁੰਦੇ ਰੈਪਟਾਈਲਸ ਜੇ ਪੜ੍ਹਦੇ ਹੁੰਦੇ ਸੀ, ਉਹ ਜਾਨਵਰ ਸਾਰੇ ਰੱਖੇ ਇਹਨਾਂ ਨੇ। ਸੱਪ ਹੋ ਗਏ ਆ, ਕਿਰਲੀਆਂ ਕੁਰਲੀਆਂ, ਇੱਦਾਂ ਬਣਾਏ ਸਾਰੇ ਕੈਬਨ ਜਿਹੇ ਨਾ, ਜਿੱਦਾਂ ਐਗਜ਼ੀਬਿਸ਼ਨ ਏਰੀਆ ਜਿਹਾ। ਤੇ ਇਹਦੇ ਵਿੱਚ ਉਹ ਪਿਆ ਕਾਲਾ ਜਿਹਾ ਆ ਇੱਥੇ, ਇਹ ਬੜਾ ਸੋਹਣਾ ਕਾਲਾ ਨਾਗ ਜਿਹਨੂੰ ਕਹਿੰਦੇ, ਉਹ ਹੈ ਕਾਲਾ ਸੁੱਤਾ ਪਿਆ। ਆਹ ਕੈਬਨ 'ਚ ਤਿੰਨ ਚਾਰ ਪਏ ਆ, ਇੱਕ ਆਹ ਪਿਆ, ਇੱਕ ਉਹ, ਇੱਕ ਆਹ।
La cola real.
It's a snake. Daddy, it's moving.
ਆ ਗਿਆ ਕਿੰਗ ਕੋਬਰਾ, ਕਿਆ ਬਾਤ ਹੈ ਵੀ। ਆਹ ਵਾ ਕਿੰਗ ਕੋਬਰਾ, ਵੀਡੀਓ 'ਚ ਵੇਖਦੇ ਹੁੰਦੇ ਸੀ, ਸੁਣਦੇ ਹੁੰਦੇ ਸੀ, ਅੱਜ ਅਸਲੀ ਵੇਖਦੇ ਪਏ ਆ, ਬੈਠਾ ਸੁੱਤਾ ਪਿਆ ਕਿੰਗ ਕੋਬਰਾ, ਬੜਾ ਤਗੜਾ ਵੀ ਜਾਨਵਰ। ਆਹ ਹਿਲਦਾ ਦਿਖਦਾ, ਸਾਹ ਲੈਂਦਾ ਹੁੰਦਾ ਨਾ ਜਿੱਦਾਂ। ਇਧਰ ਸਕਰਬ ਪਾਈਥਨ ਸੁੱਤਾ ਪਿਆ, 7 ਮੀਟਰ ਤੱਕ ਲੰਮਾ ਹੋ ਸਕਦਾ ਇਹ। ਤੇ ਆਹ ਪਿਆ ਚੋਬਰ, ਉਹਦਾ ਰੱਜ ਗਿਆ ਵੇ। ਇਹ ਸਕਰਬ ਪਾਈਥਨ ਆ ਪਿਆ ਤਾਈ ਪੈਨ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਵਿਖਾਇਆ ਆਸਟ੍ਰੇਲੀਆ ਜੂ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਤੇ ਜੇ ਨਵੇਂ ਆਏ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਨਵੀਂ ਵੀਡੀਓ ਦੇ ਵਿੱਚ, ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।